ਇਹ ਤਾਂ ਸਾਡੇ ਨਾਲ ਸ਼ੁਰੂ ਤੋਂ ਹੀ ਹੁੰਦਾ ਆਇਆ। ਇਹ ਤਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਜਾਂ ਸਿੰਘਾਂ ਨੇ ਕਿੱਡੀ ਕਿੱਡੀਆਂ ਜਿਹੜੇ ਤਸੀਹੇ ਝੱਲੇ ਨੇ, ਇਹ ਤੇ ਸ਼ੁਰੂ ਤੋਂ ਹੁੰਦਾ ਹੀ ਆਇਆ ਸਾਡੇ ਨਾਲ। ਸੋ ਇਸ ਕਰਕੇ ਇਹ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਦਿਨ ਸਦਾ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ।
ਸੋ ਇਹ ਕਾਨੂੰਨ ਬਣਾਉਣ ਦੀ ਸਾਨੂੰ ਜ਼ਰੂਰਤ ਕਿਉਂ ਪੈ ਗਈ? ਕਿਉਂਕਿ ਬਹੁਤ ਸਮੇਂ ਤੋਂ ਇਹ ਜਿਹੜਾ ਜ਼ੁਲਮ ਹੈ ਗੁਰੂ ਸਾਹਿਬ ਨਾਲ, ਇਹ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਏ ਤੇ ਪੰਥ ਨੂੰ ਵੀ ਭੁੱਲ ਗਏ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ ਉਹ ਆਪਾਂ ਭੁੱਲ ਗਏ ਆ, ਪੰਥ ਦਾ ਭੁੱਲ ਗਏ ਆ।
ਮੈਂ ਸੰਗਤ ਨੂੰ ਇਹੀ ਕਹੂੰਗੀ ਵੀ ਮੇਰੀ ਸੰਗਤ ਨੂੰ ਬਹੁਤ ਵੱਡੀ ਖੁਸ਼ੀ ਹੈ ਵੀ ਸੰਗਤ ਇੰਨੀ ਜੁੜੀ ਹੈ, ਮੇਰੇ ਬੇਟੇ ਦੀ ਬਹੁਤ ਜ਼ਿਆਦਾ ਇਹਨਾਂ ਨੇ ਸੁਣੀ ਹੈ। ਮੇਰੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋ ਜਾਣ ਪੁੱਤ, ਬਸ ਮੈਂ ਬਹੁਤ ਵੱਡੀ ਖੁਸ਼ੀ ਹੈ।
ਬੰਦੀ ਸਿੰਘ ਅੱਜ ਵੀ ਬੰਦੀ ਸਿੰਘ ਨੇ, ਗੁਰਬਖਸ਼ ਸਿੰਘ ਚਲਾ ਗਿਆ। ਮਾਫ ਕਰਿਓ, ਆਪਾਂ ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਖੜੇ ਹਾਂ। ਸਰਕਾਰਾਂ ਦੀ ਨੀਅਤ ਮੈਨੂੰ ਲੱਗਦੀ ਹੈ ਵੀ ਭਾਈ ਗੁਰਜੀਤ ਸਿੰਘ ਜੀ ਦਾ ਵੀ ਗੁਰਬਖਸ਼ ਸਿੰਘ ਜੀ ਵਾਲਾ ਹੋਵੇ ਹਾਲ, ਤੇ ਅਸੀਂ ਕਹੀਏ ਵੀ ਸਿੱਖਾਂ ਨੂੰ ਤਾਂ ਭੁੱਲ ਹੀ ਜਾਣਾ ਹੈ, ਆਪਾਂ ਅੱਗੇ ਆਪਣੀ ਰਾਜਨੀਤੀ ਕਰੀਏ।
ਅਸਲ ਵਿੱਚ ਨਾ ਇਹ ਜਿਹੜਾ ਚਾਹੁੰਦੇ ਨੇ ਕਿ ਅਸੀਂ ਨੇੜੇ ਜੇ ਜਾ ਕੇ, ਜਦੋਂ ਇਲੈਕਸ਼ਨ ਹੈ ਨਾ, ਉਹਦੇ ਨੇੜੇ ਜੇ ਜਾ ਕੇ ਐਲਾਨ ਕਰੀਏ। ਜੇ ਭਾਈ ਵੋਟਾਂ ਦੀ ਖਾਤਰ, ਜੇ ਭਾਈ ਗੁਰਜੀਤ ਸਿੰਘ ਨੂੰ ਕੁਝ ਹੋ ਗਿਆ, ਫਿਰ ਲੈਣੇ ਦੇ ਦੇਣੇ ਵੀ ਪੈ ਸਕਦੇ ਨੇ, ਕਿਉਂਕਿ ਹਾਲਾਤ ਵਿਗੜ ਵੀ ਸਕਦੇ।
ਸਰਕਾਰਾਂ ਨੇ 1947 ਚ ਫੈਸਲਾ ਹੀ ਕਰ ਲਿਆ ਕਿ ਅਸੀਂ ਸਿੱਖਾਂ ਨੂੰ ਨਾਲ ਨਹੀਂ ਰੱਖਣਾ, ਗੁਲਾਮ ਬਣਾ ਕੇ ਰੱਖਣਾ ਹੈ। ਉਹਨਾਂ ਨੇ ਇਹੀ ਕੁਛ ਹੀ ਕਰਨਾ।
ਹਾਂ ਬੱਚੇ, ਹਾਂ ਬੱਚੇ, ਦਰਬਾਰ ਸਾਹਿਬ ਜਾਵਾਂਗੇ। ਮੇਰਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪੇ ਸੁਣੂਗਾ, ਆਪੇ ਸਭ। ਮੇਰਾ ਸ਼ਹਿਨਸ਼ਾਹ ਕਾਨੂੰਨ ਪਾਸ ਕਰ ਹੋ ਜਾਣ ਮੇਰੇ ਦਾਤੇ ਤੇ ਸਾਨੂੰ ਪੁੱਤ ਬਸ ਹੋਰ ਕੁਛ ਨਹੀਂ ਚਾਹੀਦਾ।
ਕਿਉਂਕਿ ਜਿਸ ਦਿਨ ਬਰਗਾੜੀ ਆਪਾਂ ਸਰੂਪ ਦੀ ਬੇਅਦਬੀ ਹੋਈ ਸੀ, ਜਿਸ ਦਿਨ ਉੱਥੇ ਬੈਠੇ ਸੀ ਗੁਰੂ ਗ੍ਰੰਥ ਸਾਹਿਬ ਦੀ, ਉਸ ਦਿਨ ਹੀ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਸੀ ਕਿ ਬਈ ਅੱਜ ਸਿੱਖ ਕੌਮ ਦਾ ਜਿਹੜਾ ਹੈ, ਇਹਦਾ ਦਿਵਾਲਾ ਕੱਢਣ ਵਾਲੇ ਬੰਦੇ ਸਾਡੇ ਆਲੇ ਦੁਆਲੇ ਤੁਰੇ ਫਿਰਦੇ ਨੇ।
ਸਮਾਣਾ ਵਿਖੇ ਮੌਜੂਦ ਆ। ਸਮਾਣਾ ਟਾਵਰ ਤੋਂ ਗੁਰਾਂ ਦੀ ਵਹੀਰ ਦੀ ਸ਼ੁਰੂਆਤ ਹੋਣ ਜਾ ਰਹੀ ਆ, ਹਾਂ, ਜਿਹੜਾ ਕਿ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਟਾਰਟ ਹੋਣੀ ਆ। ਪੰਜ ਪਿਆਰੇ ਸਾਹਿਬਾਨ ਆ, ਨਿਸ਼ਾਨਚੀ ਸਿੰਘ ਅਗਲੇ ਪਾਸੇ, ਗੁਰੂ ਸਾਹਿਬ ਦਾ ਪਾਵਨ ਸਰੂਪ ਜਿਹੜਾ ਕਿ ਨਗਰ ਕੀਰਤਨ ਦੇ ਰੂਪ ਵਿੱਚ ਸ਼ੁਰੂਆਤ ਹੋਣ ਜਾਈ ਆ ਸਮਾਣੇ ਟਾਵਰ ਤੋਂ। ਤਕਰੀਬਨ ਜੇ ਆਪਾਂ 450 ਦਿਨ ਵੀਰ ਗੁਰਜੀਤ ਸਿੰਘ ਨੂੰ ਬੈਠੇ ਨੂੰ ਟਾਵਰ ਤੇ ਹੋ ਗਏ ਆ ਇਸ ਟਾਈਮ ਦੇ ਉੱਤੇ, ਉਸੇ ਜਗ੍ਹਾ ਦੇ ਉੱਤੋਂ ਜਿਹੜੀ ਕਿ ਇਸ ਗੁਰਾਂ ਦੀ ਵਹੀਰ ਦੀ ਸ਼ੁਰੂਆਤ ਹੋਣ ਜਾ ਰਹੀ ਆ। ਗੁਰੂ ਸਾਹਿਬਾਨ ਨੂੰ ਪਾਲਕੀ ਸਾਹਿਬ ਦੇ ਵਿੱਚ ਸੁਭਾਇਮਾਨ ਕਰ ਦਿੱਤਾ ਗਿਆ ਵਾ, ਕੀਤਾ ਜਾ ਰਿਹਾ ਇਸ ਟਾਈਮ ਤੇ। ਪੰਜ ਪਿਆਰੇ ਸਾਹਿਬਾਨ ਤੇ ਪੰਜ ਨਿਸ਼ਾਨਚੀ ਸਾਹਿਬਾਨ ਅਗਲੇ ਪਾਸੇ ਆ। ਗੁਰੂ ਸਾਹਿਬ ਦੀ ਪਾਲਕੀ ਸ਼ਿੰਗਾਰੀ ਹੋਈ ਆ, ਤਿਆਰੀ ਕੀਤੀ ਜਾ ਚੁੱਕੀ ਹੈ ਇਸ ਟਾਈਮ ਦੇ ਉੱਤੇ। ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਵੀ ਇਸ ਟਾਈਮ ਤੇ ਪਹੁੰਚ ਚੁੱਕੇ ਆ। ਜੇ ਆਪਾਂ ਗੱਲ ਕਰੀਏ ਜਥੇਬੰਦਕ ਤੌਰ ਤੇ, ਤੇ ਹਰਿਆਣਾ ਕਮੇਟੀ ਤੋਂ ਜਿਹੜੇ ਕਿ ਪ੍ਰਧਾਨ ਸਾਹਿਬਾਨ ਆ ਜਗਦੀਸ਼ ਸਿੰਘ ਝੀਂਡਾ ਜੀ ਪਹੁੰਚੇ ਹੋਏ ਆ, ਵੀਰ ਗੁਰਪ੍ਰੀਤ ਸਿੰਘ ਜਿਹੜੇ ਕਿ ਇਸ ਮੋਰਚੇ ਦੇ ਕੋਆਰਡੀਨੇਟਰ ਆ, ਉਹ ਵੀ ਇਸ ਟਾਈਮ ਦੇ ਉੱਤੇ ਪਹੁੰਚ ਚੁੱਕੇ ਇਸ ਪਾਲਕੀ ਸਾਹਿਬਾਨ ਦੇ ਨਾਲ। ਤੇ ਇੱਕ ਇਧਰ ਦੀ ਤਸਵੀਰ ਦਿਖਾ ਦਿਓ ਗੁਰਮੀਤ, ਪਿੱਛੇ ਮੇਰੇ, ਜਿਹੜੇ ਕਿ 400 ਫੁੱਟ ਉੱਪਰ ਟਾਵਰ ਦੇ ਉੱਤੇ ਮੌਜੂਦ ਵੀਰ ਗੁਰਜੀਤ ਸਿੰਘ ਉਸ ਟਾਵਰ ਤੋਂ ਦੇਖ ਰਿਹਾ ਹੋਊਗਾ ਇਸ ਜਾਹੋ ਜਲਾਲ ਦੀਆਂ ਤਸਵੀਰਾਂ ਵੀ। ਤੇ ਇਸ ਸ਼ੁਰੂਆਤ ਤੋਂ ਪਹਿਲਾਂ ਆਪਾਂ ਕੁਝ ਸਨਮਾਨਯੋਗ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਵਾ, ਕੋਸ਼ਿਸ਼ ਕਰਦੇ ਹਾਂ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ। ਇਸ ਟਾਈਮ 400 ਫੁੱਟ ਉੱਪਰ ਟਾਵਰ ਦੇ ਉੱਤੇ ਆ ਵੀਰ ਗੁਰਜੀਤ ਸਿੰਘ ਬੈਠਾ ਹੋਇਆ ਤੇ 450 ਦਿਨ ਦੇ ਤਕਰੀਬਨ ਟਾਈਮ ਹੋ ਚੁੱਕਾ। ਬਾਬਾ ਜੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਾਂ ਦੀ ਵਹੀਰ ਨਾਮ ਦੇ ਉੱਤੇ ਨਗਰ ਕੀਰਤਨ ਦੀ ਸ਼ੁਰੂਆਤ ਹੋਣ ਲੱਗੀ ਆ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤਾਂ ਨੂੰ ਬੇਨਤੀ ਕਰਾਂਗੇ, ਹਰ ਇੱਕ ਸਿੱਖ ਦਾ ਨਹੀਂ ਇਕੱਲਿਆਂ ਦਾ, ਸਾਰੇ ਧਰਮਾਂ ਵਾਲਿਆਂ ਦਾ ਫਰਜ਼ ਬਣਦਾ ਵੱਧ ਚੜ੍ਹ ਕੇ ਇਹਦਾ ਹਿੱਸਾ ਬਣਨ, ਵੱਧ ਚੜ੍ਹ ਕੇ ਹਾਜ਼ਰੀਆਂ ਭਰਨ, ਤਾਂ ਕਿ ਜਿਹੜੀ ਬੋਲੀ ਸਰਕਾਰ ਹੈ ਉਹਦੇ ਕੰਨਾਂ ਤੱਕ ਆਵਾਜ਼ ਜਾ ਸਕੇ ਕਿ ਸਾਰੀ ਸੰਗਤ ਇਹਨਾਂ ਦੇ ਨਾਲ ਨੇ ਜੀ।
ਬਾਬਾ ਜੀ, ਤਕਰੀਬਨ 450 ਦਿਨਾਂ ਦਾ ਪੰਧ ਵੀਰ ਗੁਰਜੀਤ ਸਿੰਘ ਨੇ ਕੀਤਾ ਹੋਇਆ। ਇਸ ਟਾਈਮ ਤੇ ਉੱਤੇ ਉੱਪਰ ਨੂੰ ਝਾਤੀ ਮਾਰੀ ਦੀ ਆ ਤੇ ਮੌਸਮ ਦੇ ਹਿਸਾਬ ਨਾਲ ਠੰਡ ਵੀ ਜ਼ਿਆਦੀ ਉੱਥੇ ਤੇ ਗਰਮੀ ਵੀ ਜ਼ਿਆਦੀ ਝੱਲੀ ਆ। ਤਸ਼ੱਦਦ ਹੀ ਕਹਿ ਸਕਦੇ ਆ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ।
ਬਿਲਕੁਲ, ਇਹ ਹੁਣ ਤੋਂ ਨਹੀਂ ਹੈ, ਇਹ ਤਾਂ ਸਾਡੇ ਨਾਲ ਸ਼ੁਰੂ ਤੋਂ ਹੀ ਹੁੰਦਾ ਆਇਆ। ਇਹ ਤਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਜਾਂ ਸਿੰਘਾਂ ਨੇ ਕਿੱਡੀ ਕਿੱਡੀਆਂ ਜਿਹੜੇ ਤਸੀਹੇ ਝੱਲੇ ਨੇ, ਇਹ ਤੇ ਸ਼ੁਰੂ ਤੋਂ ਹੁੰਦਾ ਹੀ ਆਇਆ ਸਾਡੇ ਨਾਲ। ਸੋ ਇਸ ਕਰਕੇ ਇਹ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਦਿਨ ਸਦਾ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ ਤੇ ਇਹ ਕਰ ਸਕਦੇ, ਕੋਈ ਵੱਡੀ ਗੱਲ ਨਹੀਂ ਇਹਦੇ ਵਿੱਚ। ਇਹ ਨਹੀਂ ਅਸੀਂ ਮੰਗ ਰਹੇ ਵੀ ਸਾਨੂੰ ਇੰਨੇ ਕਰੋੜ ਰੁਪਈਆ ਦਿਓ, ਆਹ ਦਿਓ। ਇਹ ਤਾਂ ਕੇਵਲ ਕਾਨੂੰਨ ਹੈ, ਕਾਨੂੰਨ ਵੀ ਕਿਸੇ ਦੇ ਵਿਰੁੱਧ ਨਹੀਂ ਹੈ। ਜਿਹੜਾ ਗਲਤ ਬੰਦਾ ਉਹਦੇ ਵਿਰੁੱਧ ਹੈ ਵੀ ਜਿਹੜਾ ਹੈ ਨਾ, ਤੇ ਗਲਤ ਦੇ ਵਿਰੁੱਧ ਤੇ ਹਰ ਇੱਕ ਨੂੰ ਆ ਜਾਣਾ ਚਾਹੀਦਾ।
ਬਾਬਾ ਜੀ, ਇਜਲਾਸ ਵੀ ਸੱਦ ਲਿਆ ਸਰਕਾਰ ਨੇ, ਗੱਲਬਾਤ ਵੀ ਹੋਈ, ਉਦੋਂ ਲੱਗਦਾ ਸੀ ਕਿ ਕਾਨੂੰਨ ਵੀ ਪਾਸ ਹੋ ਜਾਊਗਾ, ਫਿਰ 6 ਮਹੀਨੇ ਵਾਸਤੇ ਕਮੇਟੀ ਬਣਾ ਦਿੱਤੀ ਗਈ, ਕਾਰਨ ਕੀ ਲੱਗਦਾ ਤੁਹਾਨੂੰ?
ਅਸਲ ਵਿੱਚ ਨਾ ਇਹ ਜਿਹੜਾ ਚਾਹੁੰਦੇ ਨੇ ਕਿ ਅਸੀਂ ਨੇੜੇ ਜੇ ਜਾ ਕੇ, ਜਦੋਂ ਇਲੈਕਸ਼ਨ ਹੈ ਨਾ, ਉਹਦੇ ਨੇੜੇ ਜੇ ਜਾ ਕੇ ਐਲਾਨ ਕਰੀਏ। ਜੇ ਭਾਈ ਵੋਟਾਂ ਦੀ ਖਾਤਰ ਜੇ ਭਾਈ ਗੁਰਜੀਤ ਸਿੰਘ ਨੂੰ ਕੁਝ ਹੋ ਗਿਆ, ਫਿਰ ਲੈਣੇ ਦੇ ਦੇਣੇ ਵੀ ਪੈ ਸਕਦੇ ਨੇ, ਕਿਉਂਕਿ ਹਾਲਾਤ ਵਿਗੜ ਵੀ ਸਕਦੇ ਨੇ।
ਬਿਲਕੁਲ, 449 ਦਿਨ ਹੋ ਗਏ ਆ ਗੁਰਜੀਤ ਸਿੰਘ ਨੂੰ ਉਸ ਟਾਵਰ ਤੇ ਬੈਠੇ ਹੋਏ ਨੂੰ ਤੇ ਉਸੇ ਹੀ ਲੋਕੇਸ਼ਨ ਦੇ ਉੱਤੋਂ ਹੁਣ ਗੁਰਾਂ ਦੀ ਵਹੀਰ ਨਾਮ ਦੇ ਉੱਤੇ ਜਿਹੜੀ ਅਰੰਭਤਾ ਹੋਣ ਜਾਈ ਹੈ ਨਗਰ ਕੀਰਤਨ ਦੀ, ਉਹਦੀ ਸ਼ੁਰੂਆਤ ਹੋਣ ਲੱਗੀ ਆ। ਅਰਦਾਸ ਬੇਨਤੀ ਹੋ ਗਈ ਆ। ਪੰਜ ਨਿਸ਼ਾਨਚੀ ਸਾਹਿਬਾਨ, ਪੰਜ ਪਿਆਰੇ ਸਾਹਿਬਾਨ, ਗੁਰੂ ਸਾਹਿਬ ਦੀ ਹਜ਼ੂਰੀ, ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਆ ਤੇ ਪਾਲਕੀ ਸਾਹਿਬਾਨ ਦੇ ਵਿੱਚ ਗੁਰੂ ਸਾਹਿਬ ਬਿਰਾਜਮਾਨ ਹੋ ਚੁੱਕੇ ਆ ਇਸ ਟਾਈਮ ਦੇ ਉੱਤੇ।
ਵੱਖ-ਵੱਖ ਜਥੇਬੰਦੀ ਦੇ ਨੁਮਾਇੰਦੇ ਤੇ ਜਿਵੇਂ ਬਾਬਾ ਜੀ ਨੇ ਦੱਸ ਚੁੱਕੇ ਕਿ ਇਹ ਗਲੇ ਦੀ ਹੱਡੀ ਵੀ ਬਣ ਸਕਦਾ ਸਰਕਾਰ ਦੀ, ਜੇ ਪਹਿਲੋਂ ਪਹਿਲੋਂ ਕਾਨੂੰਨ ਪਾਸ ਕਰ ਦੇਣ, ਕਿਤੇ ਇਹ ਨਾ ਹੋਵੇ ਕੋਈ ਭਾਣਾ ਵਰਤ ਜੇ, ਭਾਈ ਗੁਰਜੀਤ ਸਿੰਘ ਦੇ ਨਾਲ ਕੋਈ ਭਾਣਾ ਨਾ ਵਰਤ ਜੇ। ਉਹ ਤੋਂ ਪਹਿਲੋਂ ਪਹਿਲੋਂ ਜਿਹੜਾ ਕਿ ਇਸ ਟਾਈਮ ਦੇ ਉੱਤੇ ਇਸ ਲੋਕੇਸ਼ਨ ਤੇ ਜਿਹੜਾ ਗੁਰਜੀਤ ਸਿੰਘ ਬੈਠਾ, ਉਹਦੀ ਆਵਾਜ਼ ਬੁਲੰਦ ਕਰਨ ਵਾਸਤੇ ਨਾਲ ਨਾਲ ਚੱਲ ਰਿਹਾ ਤੇ ਨਾਲੇ ਕਹਿੰਦੇ ਕਿ ਇਹ ਸਰਕਾਰ ਨੂੰ ਕਾਨੂੰਨ ਪਾਸ ਕਰ ਦੇਣਾ ਚਾਹੀਦਾ ਸੀ। ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ। ਬਾਬਾ ਜੀ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਤੇ ਸਮੂਹ ਜਥੇਬੰਦੀ ਵੱਲੋਂ, ਜੱਸਾ ਸਿੰਘ ਰਾਮਗੜੀਆ ਜਥੇਬੰਦੀ ਵੱਲੋਂ ਤੇ ਹੋਰ ਜਿੰਨੀਆਂ ਵੀ ਇੱਥੇ ਧਾਰਮਿਕ ਜਥੇਬੰਦੀਆਂ, ਦਲ ਪੰਥ, ਸਾਧੂ ਸੰਤ ਸਮਾਜ ਆਇਆ, ਉਹਨਾਂ ਨੂੰ ਅੱਜ ਜਿਹੜਾ ਇਹ ਦੇਖ ਹੀ ਰਹੇ ਹੋ ਮਹਾਨ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ 15 ਦਿਨ ਦਾ, ਸ੍ਰੀ ਦਰਬਾਰ ਸਾਹਿਬ ਸਮਾਣੇ ਤੋਂ ਪਹੁੰਚਣਾ। ਸੋ ਇਹ ਕਾਨੂੰਨ ਬਣਾਉਣ ਦੀ ਸਾਨੂੰ ਜ਼ਰੂਰਤ ਕਿਉਂ ਪੈ ਗਈ? ਕਿਉਂਕਿ ਬਹੁਤ ਸਮੇਂ ਤੋਂ ਇਹ ਜਿਹੜਾ ਜ਼ੁਲਮ ਹੈ ਗੁਰੂ ਸਾਹਿਬ ਨਾਲ, ਇਹ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਏ ਤੇ ਪੰਥ ਨੂੰ ਵੀ ਭੁੱਲ ਗਏ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ ਉਹ ਆਪਾਂ ਭੁੱਲ ਗਏ ਆ, ਪੰਥ ਦਾ ਭੁੱਲ ਗਏ ਆ। ਪੰਥ ਕਿਹੜਾ? ਉਹ ਨੀਲੇ ਬਾਲੇ ਦੀਆਂ ਫੌਜਾਂ, ਖਾਲਸਾ ਪੰਥ ਹੈ। ਸਾਡੇ ਰਸਤੇ ਦੇ ਮਨ ਦੇ ਵਿੱਚ ਵਿਚਾਰ ਆਉਂਦਾ ਸੀ ਕਿ ਇਹ ਅਕਾਲ ਪੁਰਖ ਦੀਆਂ ਫੌਜਾਂ ਨੇ, ਇਹ ਪ੍ਰਗਟ ਹੋਈਆਂ ਫੌਜਾਂ। ਤੇ ਫੋਟੋ ਜਿਹੜੀ ਇਹ ਨਿਹੰਗ ਸਿੰਘ ਦੀ ਮਹਾਂਕਾਲ ਦੀ ਆ, ਦੇਖੋ ਇੱਕ ਓਂਕਾਰ ਦਾ ਜਦੋਂ ਫਰਲਾ ਨਾ, ਇੱਕ ਓਂਕਾਰ ਹੈ। ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਕਿਹਾ ਕਿ ਰੱਬ ਦਾ ਰੂਪ ਬਣ ਕੇ ਦਿਖਾਓ ਸਾਨੂੰ, ਦਮਾਲਗੜ੍ਹ ਗੁਰਦੁਆਰਾ ਸਾਹਿਬ ਤੁਸੀਂ ਦੇਖਿਆ ਹੋਣਾ, ਤੇ ਉੱਥੇ ਦਮਾਲਾ ਸਜਾ ਕੇ ਜਦੋਂ ਆਏ ਤੇ ਮਹਾਰਾਜ ਨੇ ਆਪ ਨਮਸਕਾਰ ਕੀਤੀ। ਤੇ ਅੱਜ ਕੀ ਹੋ ਗਿਆ? ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਭੁੱਲੇ ਹਾਂ, ਪੰਥ ਨੂੰ ਵੀ ਭੁੱਲ ਗਏ। ਸੋ ਕਰਕੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ, ਪੰਥ ਦਾ ਸਤਿਕਾਰ ਕਰੋ, ਕਿਉਂਕਿ ਗੁਰੂ ਸਾਹਿਬ ਪੰਜ ਪੈਸੇ ਰੱਖ ਕੇ, ਨਾਰੀਅਲ ਰੱਖ ਕੇ, ਪੰਜ ਪਰਕਰਮਾ ਕਰਕੇ ਨੰਦੇੜ ਸਾਹਿਬ ਦੀ ਧਰਤੀ ਤੇ ਸਾਨੂੰ ਸਾਰਿਆਂ ਨੂੰ ਹੁਕਮ ਕਰਕੇ ਗਏ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਜੀ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹਨਾਂ ਨੂੰ ਪ੍ਰਗਟ ਦੇਹ ਮੰਨਣਾ ਆਪਾਂ, ਹਾਜ਼ਰ ਨਾਜ਼ਰ ਮੰਨਣਾ। ਸੋ ਅੱਜ ਸਾਰਿਆਂ ਦੇ ਇਹ ਚਰਨਾਂ ਵਿੱਚ ਦਾਸ ਵੱਲੋਂ ਬੇਨਤੀ ਹੈ ਕਿ ਆਪਾਂ ਸਾਰੇ ਇਕੱਤਰ ਹੋ ਕੇ ਇਸ ਮਹਾਨ ਨਗਰ ਕੀਰਤਨ ਨੂੰ ਇੱਕ ਬੜਾ ਵਧੀਆ ਜਿਹੜਾ ਰੋਕ ਕੇ ਦੱਸੀਏ ਦਰਬਾਰ ਸਾਹਿਬ ਤੱਕ ਜਾਂਦਿਆਂ ਇਹ ਸਰਕਾਰਾਂ ਨੂੰ ਜਿਹੜਾ ਕਾਨੂੰਨ ਜਿਹੜਾ ਬਣਾਉਣਾ ਪੈ ਜਾਵੇ।
ਪੰਜਾਬ ਦੇ ਵਿੱਚ ਹੀ ਬਹੁਤਾਤ ਪੰਜਾਬੀ ਆਪਾਂ, ਪੰਜਾਬ ਦੇ ਵਿੱਚ ਹੀ ਗੁਰੂ ਸਾਹਿਬ ਦੀਆਂ ਬੇਅਦਬੀਆਂ, ਕਾਰਨ ਕੀ ਲੱਗਦਾ ਤੁਹਾਨੂੰ?
ਇਹ ਤੁਸੀਂ ਜਾਣਦੇ ਹੀ ਹੋ ਸਾਰਾ ਕੁਝ, ਮੇਰੇ ਤੋਂ ਤੁਸੀਂ ਕੀ ਬੁਲਾਉਣਾ, ਸਾਰਾ ਕੁਝ ਜਾਣਦੇ ਹੀ ਹੋ, ਜੋ ਹੋ ਰਿਹਾ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ। ਔਰ ਇਹ ਭੁੱਲ ਗਏ, ਮੈਂ ਤੇ ਉਹੀ ਤੁਹਾਨੂੰ ਦੱਸਿਆ ਕਿ ਭੁੱਲ ਗਏ ਨੇ, ਭੁੱਲ ਗਏ ਨੇ। ਤੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਹੋਏ ਉੱਡ ਕੇ ਸਵਾ ਮਲੇਛ ਕੀ ਕਰ ਕੂੜਾ ਪਸਾਰ, ਡੰਕਾ ਵੱਜੇ ਫਤਿਹ ਕਾ ਲੈ ਕਲੰਕ ਅਵਤਾਰ। ਇਹ ਡੰਕਾ ਵੱਜਣਾ ਫਤਿਹ ਦਾ, ਲੈ ਕਲੰਕ ਅਵਤਾਰ ਨੇ ਆ ਜਾਣਾ, ਸਾਰਾ ਕੁਝ ਤੁਹਾਡੇ ਸਾਹਮਣੇ ਹੋ ਜਾਣਾ। ਜਦੋਂ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਉਣਾ ਪਿਆ, ਇੱਥੇ 84 ਮਤਲਬ ਸਾਰੇ ਇੱਥੇ ਰਿਸ਼ੀ ਮੁਨੀ ਦੇਵੀ ਦੇਵਤੇ ਆਏ, ਇਹਨਾਂ ਨੇ ਆਪਣਾ ਨਾਮ ਜਪਾਇਆ। ਫਿਰ ਗੁਰੂ ਨਾਨਕ ਸਾਹਿਬ ਜੀ ਨੂੰ ਆਪ ਆਉਣਾ ਪਿਆ ਇੱਥੇ ਰੂਪ ਧਾਰ ਕੇ। ਇਸ ਤਰ੍ਹਾਂ ਲੈ ਕਲੰਕ ਅਵਤਾਰ ਆ ਜਾਏਗਾ, ਕਿਉਂਕਿ ਇਸ ਧਰਤੀ ਤੇ ਕਹਿਰ ਹੀ ਹੋ ਰਿਹਾ। ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਭੁੱਲ ਗਏ ਆਪਾਂ, ਪੰਥ ਨੂੰ ਹੀ ਭੁੱਲ ਗਏ ਆ, ਤੇ ਫਿਰ ਆ ਸਾਰਾ ਜਿਹੜਾ ਜ਼ੁਲਮ ਹੋ ਰਿਹਾ।
ਕਾਨੂੰਨ ਬਣਾਉਣ ਦੀ ਬਾਬਾ ਜੀ ਨੇ ਵੀ ਗੱਲ ਕੀਤੀ ਆ, ਧਾਰਮਿਕ ਸ਼ਖਸੀਅਤਾਂ ਵੀ ਇੱਥੇ ਪਹੁੰਚ ਰਹੀਆਂ ਵਾ। ਜੇ ਆਪਾਂ ਸਿਆਸਤ ਦੀ ਗੱਲ ਕਰਦੇ ਆ, ਸਿਆਸਤ ਦੀਆਂ ਕੁਝ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ, ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਵੀ ਪਹੁੰਚੇ ਆ। ਜੇ ਆਪਾਂ ਗੱਲ ਕਰੀਏ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਦਾ ਇੱਕ ਵੱਡਾ ਯੋਗਦਾਨ ਕਹਿ ਸਕਦੇ ਆ ਅੱਜ ਦੇ ਇਸ ਕਾਫਲੇ ਦੇ ਵਿੱਚ ਆ। ਤੇ ਇੱਕੋ ਹੀ ਆਵਾਜ਼ ਆ, ਜੇ ਆਪਾਂ ਦਲ ਪੰਥ ਦੀ ਗੱਲ ਕਰਦੇ, ਉਹਨਾਂ ਵੱਲੋਂ ਬਾਬਾ ਜੀ ਵੀ ਪਹਿਲਾਂ ਬੋਲ ਕੇ ਗਏ, ਉਹਨਾਂ ਵੱਲੋਂ ਵੀ ਕਿ ਕਾਨੂੰਨ ਬਣੇ, ਕਾਨੂੰਨ ਬਣਨ ਦੇ ਵਿੱਚ ਦੇਰੀ ਕਾਹਦੀ ਆ, ਧਾਰਮਿਕ ਗ੍ਰੰਥਾਂ ਦੇ ਬੇਅਦਬੀ ਰੋਕੂ ਕਾਨੂੰਨ ਬਣਨਾ ਚਾਹੀਦਾ ਵਾ। ਵੇਖਦੇ ਆ ਇਹ 15 ਦਿਨ ਦਾ ਜਿਹੜਾ ਕਾਫਲਾ ਵਾ, ਇਹਦੀ ਸ਼ੁਰੂਆਤ ਹੋਣ ਜਾ ਰਹੀ ਆ, ਕਿਉਂਕਿ ਲੰਬੇ ਸਮੇਂ ਤੋਂ ਇੱਕ ਮੰਗ ਸੀ। 450 ਦਿਨ, ਤਕਰੀਬਨ 450 ਦਿਨ ਦਾ ਸਮਾਂ ਹੋ ਗਿਆ ਵੀਰ ਨੂੰ ਟਾਵਰ ਦੇ ਉੱਪਰ ਬੈਠਿਆਂ ਨੂੰ। ਤੇ ਇਸ ਟਾਈਮ ਇੱਕ ਵੱਡੀ ਆਵਾਜ਼ ਇਹ ਕਾਫਲਾ ਬੁਲੰਦ ਕਰੂਗਾ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਬੀਬੀਆਂ ਭੈਣਾਂ।
ਪੰਥ ਕੀ ਦੇਗ ਤੇ, ਦੇਗ ਤੇ, ਚੂਲ ਤੇ ਨਿਸ਼ਾਨ ਰਹੇ, ਸੱਜੇ ਦੇ ਦੀਵਾਨ ਰਹੇ, ਪੰਥ ਮਹਾਰਾਜ ਕੇ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੇ ਸੀਸ, ਸੋ ਹਮਰੀ ਰੱਖਿਆ ਕਰੇ, ਕਲਗੀਧਰ ਜਗਦੀਸ਼। ਰਾਜ ਕਰੇਗਾ ਖਾਲਸਾ, ਆਕੀ ਰਹਿਣਾ, ਰਾਜ ਕਰੇਗਾ ਖਾਲਸਾ, ਆਕੀ ਰਹਿਣਾ। ਪੰਥ ਕੀ, ਪੰਥ ਕੀ, ਦੇਗ ਤੇ, ਦੇਗ ਤੇ, ਚੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ। ਸੱਜੇ ਦੇ ਦੀਵਾਨ ਰਹੇ,
ਪੰਥ ਮਹਾਰਾਜ ਕੇ।
ਸੱਜੇ ਦੇ ਦੀਵਾਨ ਰਹੇ, ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ। ਜੋ ਬੋਲੇ।
ਸਨਮਾਨ ਕੀਤਾ ਜਾ ਰਿਹਾ ਵਾ ਵੱਖ-ਵੱਖ ਸ਼ਖਸੀਅਤਾਂ ਦਾ। ਇਸ ਟਾਈਮ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਦਾ ਸਤਿਕਾਰ ਕੀਤਾ ਜਾ ਰਿਹਾ, ਉਹਨਾਂ ਵੱਲੋਂ ਰਾਮ ਸਿੰਘ ਰਾਣਾ ਜੀ ਦਾ ਸਤਿਕਾਰ ਕੀਤਾ ਜਾ ਰਿਹਾ ਸੀ। ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚੀਆਂ ਵਾ, ਉਹਨਾਂ ਦਾ ਖਾਸ ਤੌਰ ਤੇ ਸਤਿਕਾਰ ਕੀਤਾ ਜਾ ਰਿਹਾ ਸਿਰੋਪਾਉ ਬਖਸ਼ਿਸ਼ ਦੇ ਕੇ। ਤੇ ਇਸ ਕਾਫਲੇ ਦੀ ਅਰੰਭਤਾ ਹੋਣ ਜਾ ਰਹੀ ਆ, ਇੱਥੋਂ ਇਸ ਕਾਫਲੇ ਦੀ ਅਰੰਭਤਾ ਹੋਣ ਜਾ ਰਹੀ ਹੈ। ਮਾਰਚ ਦੀ ਅਰੰਭਤਾ ਹੋਣ ਜਾ ਰਹੀ ਆ। ਗੁਰਾਂ ਦੀ ਵਹੀਰ ਨਗਰ ਕੀਰਤਨ ਜਿਹੜਾ ਕਿ ਸਮਾਣੇ ਟਾਵਰ ਮੋਰਚੇ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਟਾਵਰ ਮੋਰਚੇ ਦੇ ਵਿੱਚ ਤਕਰੀਬਨ 100, ਸੌਰੀ, 450 ਦਿਨ ਦਾ ਸਫ਼ਰ ਆ ਗੁਰਜੀਤ ਸਿੰਘ ਦਾ। ਉਹਨਾਂ ਦੇ ਮਾਤਾ ਜੀ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਮਾਤਾ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟਾ ਜੀ।
449 ਦਿਨ ਹੋ ਗਏ ਵੀਰ ਨੂੰ ਉੱਪਰ ਬੈਠਿਆਂ।
ਹਾਂ ਬੇਟਾ ਜੀ, ਹਾਂ, 4.5 150 ਹੋ ਗਿਆ, 150। ਹਾਂ ਹਾਂ ਬੇਟੇ, ਹਾਂ ਹਾਂ ਬੇਟੇ, ਹਾਂ ਪੁੱਤਰ।
ਕਹਿਣਾ ਚਾਹੋਗੇ ਸਿੱਖ ਸੰਗਤ ਨੂੰ ਤੁਸੀਂ?
ਪੁੱਤਰ, ਮੈਂ ਸੰਗਤ ਨੂੰ ਇਹੀ ਕਹੂੰਗੀ ਵੀ ਮੇਰੀ ਸੰਗਤ ਨੂੰ ਬਹੁਤ ਵੱਡੀ ਖੁਸ਼ੀ ਹੈ ਵੀ ਸੰਗਤ ਇੰਨੀ ਜੁੜੀ ਹੈ, ਮੇਰੇ ਬੇਟੇ ਦੀ ਬਹੁਤ ਜ਼ਿਆਦਾ ਇਹਨਾਂ ਨੇ ਸੁਣੀ ਹੈ। ਮੇਰੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋ ਜਾਣ ਪੁੱਤ, ਬਸ ਮੈਂ ਬਹੁਤ ਵੱਡੀ ਖੁਸ਼ੀ ਹੈ। ਅਜੇ ਨਵਾਂ ਸਾਲ ਹੈ, ਭਾਗਾਂ ਵਾਲੇ ਨੇ ਜਿੰਨੇ ਵੀ ਆਏ ਨੇ ਮੇਰੇ ਬੱਚੇ, ਮੇਰੇ ਵੀਰ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪੁੱਤ ਇਹ।
ਇੱਕ ਨਵਾਂ ਸਾਲ ਆ, ਇੱਕ ਗੁਰੂ ਦੀ ਗੱਲ ਹੋ ਰਹੀ ਆ ਕਿ ਇੱਕ ਵੱਡਾ ਕਾਫਲਾ ਜਿਹੜਾ ਇਸ ਟਾਈਮ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਜਾ।
ਹਾਂ ਬੱਚੇ, ਹਾਂ ਬੱਚੇ, ਦਰਬਾਰ ਸਾਹਿਬ ਜਾਵਾਂਗੇ। ਮੇਰਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪੇ ਸੁਣੂਗਾ, ਆਪੇ ਸਭ। ਮੇਰਾ ਸ਼ਹਿਨਸ਼ਾਹ ਕਾਨੂੰਨ ਪਾਸ ਕਰ ਹੋ ਜਾਣ ਮੇਰੇ ਦਾਤੇ ਤੇ ਸਾਨੂੰ ਪੁੱਤ ਬਸ ਹੋਰ ਕੁਛ ਨਹੀਂ ਚਾਹੀਦਾ।
ਸਰਕਾਰ ਵੱਲੋਂ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਪੁੱਤ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, 1.5 ਸਾਲ ਹੋ ਗਏ ਪੁੱਤ ਮੈਨੂੰ ਬੇਨਤੀਆਂ ਕਰਦੀ ਨੂੰ ਵੀ ਕਾਨੂੰਨ ਪਾਸ ਕਰਾਓ, ਮੇਰਾ ਬੱਚਾ ਹੇਠਾਂ ਆ ਜੇ, ਸਾਨੂੰ ਬਹੁਤ ਲੋੜ ਹੈ ਉਹਦੀ, ਸਾਡਾ ਘਰ ਦਾ ਉਹੀ ਮੋਢੀ ਹੈ ਪੁੱਤ। ਬਹੁਤ 1.5 ਸਾਲ ਹੋ ਗਏ ਪੁੱਤ ਮੈਨੂੰ ਸਰਕਾਰ ਅੱਗੇ ਹੱਥ ਜੋੜਦੀ ਨੂੰ। ਬਸ ਮੇਰੀ ਇਹੀ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਕਾਨੂੰਨ ਪਾਸ ਹੋ ਜਾ।
ਇਸ ਕਾਫਲੇ ਦਾ ਹਿੱਸਾ ਬਣਨ ਜਾ ਰਹੇ ਹੋ ਤੁਸੀਂ ਵੀ ਨਾਲ ਨਾਲ ਤੁਰ ਰਹੇ
ਹਾਂ ਬੱਚੇ, ਹਾਂ ਪੁੱਤਰ, ਹਾਂ ਬੱਚੇ, ਹਾਂ, ਨਾਲ ਜਾ ਰਹੇ ਹਾਂ। ਸੱਚੇ ਪਾਤਸ਼ਾਹ ਦੇ ਦਰਬਾਰ ਸਾਹਿਬ ਜਾਵਾਂਗੇ ਪੁੱਤ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਮੇਰੇ ਸਾਰੇ ਬੱਚਿਆਂ ਨੂੰ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਮੇਰਾ ਵਾਹਿਗੁਰੂ ਜੀ, ਅੱਗੇ ਪਿੱਛੇ ਦਾ ਮਾਲਕ ਰਹੇ ਪੁੱਤ। ਵਾਹਿਗੁਰੂ ਜੀ ਕਾ ਖਾਲਸਾ।
ਹੋ। ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਜੀਤ ਸਿੰਘ ਦੀ ਮਾਤਾ, ਉਹਨਾਂ ਨੇ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਵੀ ਕੀਤੀ ਆ ਤੇ ਭਗਵੰਤ ਮਾਨ ਨੂੰ ਅਪੀਲ ਵੀ ਕੀਤੀ ਆ। ਉਹਨਾਂ ਨੇ ਕਿਹਾ ਕਿ ਛੇਤੀ ਤੋਂ ਛੇਤੀ ਕਾਨੂੰਨ ਬਣ ਜੇ, ਕਿਉਂਕਿ ਘਰ ਦਾ ਮੋਢੀ ਆ ਵੀਰ ਗੁਰਜੀਤ ਸਿੰਘ। ਉਹ ਕਹਿੰਦੇ ਕਿ ਸਾਡਾ ਘਰ ਜਿਹੜਾ ਵਾ ਉਹਦੇ ਸਿਰ ਤੇ ਚੱਲਦਾ ਵਾ ਤੇ ਉਹ ਘਰ ਦਾ ਸਾਡਾ ਮੋਢੀ ਆ। ਜੇ ਉਹ ਕਾਨੂੰਨ ਪਾਸ ਹੋਊਗਾ ਤੇ ਉਹ ਫੇਰ ਹੀ ਥੱਲੇ ਆਉਣਗੇ ਤੇ ਘਰ ਦਾ ਮੋਢੀ ਹੋਣ ਦੇ ਨਾਤੇ ਘਰ ਹੀ ਉਹਨਾਂ ਦੇ ਸਿਰ ਤੇ ਆ। ਬਾਕੀ ਉਹਨਾਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਵੀ ਕਹੀ ਆ ਕਿ ਸੰਗਤ ਤੇ ਅਪਾਰ ਕਿਰਪਾ ਵਾ। ਇਸ ਟਾਈਮ ਦੇ ਉੱਤੇ ਨਗਰ ਕੀਰਤਨ ਦੀ ਜਿਹੜੀ ਅਰੰਭਤਾ ਹੋ ਰਹੀ ਆ, ਇੱਕ ਸੁਨੇਹਾ ਸੀ ਉਸ ਮਾਤਾ ਵੱਲੋਂ, ਵੀਰ ਗੁਰਜੀਤ ਸਿੰਘ ਦੀ ਮਾਤਾ ਦਾ ਸੁਨੇਹਾ ਪੰਜਾਬ ਸਰਕਾਰ ਤੱਕ ਵੀ। ਨਾਲੇ ਉਹਨਾਂ ਕਿਹਾ ਕਿ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਵੀ ਕਰਾਂਗੇ, ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜਿੱਥੇ ਕਰਨੀ ਆ। ਨਾਲ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਆਪ ਜਾਣੀ ਜਾਣ, ਉਹ ਸਾਰਾ ਕੁਝ ਆਪ ਕਰਾਉਣਗੇ। ਜੇ ਸ੍ਰੀ ਗੁਰੂ ਰਾਮਦਾਸ ਜੀ ਦੀ ਗੱਲ ਕੀਤੀ ਆ, ਉਸ ਦਰ ਤੇ ਕਹਿੰਦੇ ਨਤਮਸਤਕ ਹੋਵਾਂਗੇ ਤੇ ਉਸ ਦਰ ਤੋਂ ਝੋਲੀਆਂ ਭਰਨ ਵਾਸਤੇ 1 ਤੋਂ 15 ਦਿਨ ਦਾ ਇੱਕ ਵੱਡਾ ਕਾਫਲਾ ਜਿਹੜਾ ਕਿ ਸੰਗਤਾਂ ਨੂੰ ਜਗਾਊਗਾ ਵੀ ਤੇ ਨਾਲ ਨਾਲ ਇੱਕ ਸੁਨੇਹਾ, ਇੱਕ ਹੋਕਾ ਲੈ ਕੇ ਉਹਨਾਂ ਪਿੰਡਾਂ ਦੇ ਵਿੱਚ ਚੱਲ ਰਿਹਾ। ਹਰਿਆਣਾ ਕਮੇਟੀ ਦਾ ਇਸ ਨਗਰ ਕੀਰਤਨ ਦੇ ਵਿੱਚ ਇੱਕ ਖਾਸ ਯੋਗਦਾਨ ਆ ਵਾ। ਉਹਨਾਂ ਦਾ ਗੱਡੀਆਂ ਦਾ ਕਾਫਲਾ, ਉਹਨਾਂ ਦੇ ਸੇਵਾਦਾਰ, ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਜਗਦੀਸ਼ ਸਿੰਘ ਝਿੰਡਾ ਜਿਹੜਾ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਪਹੁੰਚੇ ਆ, ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਆ, ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਪਹੁੰਚੇ ਆ। ਆਪਾਂ ਕੋਸ਼ਿਸ਼ ਕਰਾਂਗੇ ਸਾਰਿਆਂ ਨਾਲ ਗੱਲਬਾਤ ਕਰਨ ਦੀ। ਕਾਫਲੇ ਦੀ ਸ਼ੁਰੂਆਤ ਹੋਈ ਹੈ ਇਸ ਟਾਈਮ ਦੇ ਉੱਤੇ। ਇਹ ਤਸਵੀਰਾਂ ਉਸ ਕਾਫਲੇ ਦੀਆਂ ਵਾ, ਜਿਹੜਾ ਕਾਫਲਾ ਤਕਰੀਬਨ 450 ਦਿਨ ਟਾਵਰ ਤੇ ਬੈਠਿਆਂ ਨੂੰ ਗੁਰਜੀਤ ਸਿੰਘ ਨੂੰ, ਤੇ ਅੱਜ ਇੱਕ ਵੱਡੀ ਆਵਾਜ਼ ਬੁਲੰਦ ਕਰਨ ਵਾਸਤੇ ਕਾਫਲਾ ਚੱਲਿਆ ਵਾ। ਅਕਾਲੀ ਦਲ ਅੰਮ੍ਰਿਤਸਰ ਦਾ ਮੈਂ ਜ਼ਿਕਰ ਕਰ ਰਿਹਾ ਸੀ, ਉਹਨਾਂ ਦੇ ਅਕਾਲੀ ਦਲ ਅੰਮ੍ਰਿਤਸਰ ਤੋਂ ਵੀਰ ਸਾਡੇ ਨਾਲ ਪ੍ਰੋਫੈਸਰ ਮਹਿੰਦਰਪਾਲ ਜੁੜ ਚੁੱਕੇ ਆ। ਪ੍ਰੋਫੈਸਰ ਸਾਹਿਬ, ਪਹਿਲਾਂ ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਸਾਹਿਬ, 450 ਦਿਨਾਂ ਦਾ ਸਫ਼ਰ, ਨੌਜਵਾਨ ਟਾਵਰ ਤੇ ਬੈਠਾ ਹੋਇਆ, ਅਜੇ ਤੱਕ ਸਰਕਾਰਾਂ ਤੱਕ ਆਵਾਜ਼ ਨਹੀਂ ਪਹੁੰਚ ਸਕੀ।
ਦੇਖੋ ਜੀ, ਜਿਨ੍ਹਾਂ ਸਰਕਾਰਾਂ ਨੇ 1947 ਚ ਫੈਸਲਾ ਹੀ ਕਰ ਲਿਆ ਕਿ ਅਸੀਂ ਸਿੱਖਾਂ ਨੂੰ ਨਾਲ ਨਹੀਂ ਰੱਖਣਾ, ਗੁਲਾਮ ਬਣਾ ਕੇ ਰੱਖਣਾ, ਉਹਨਾਂ ਨੇ ਇਹੀ ਕੁਛ ਹੀ ਕਰਨਾ।
ਪਾਲਕੀ ਦੇ ਮਗਰ ਆਇਓ ਤੇ ਸਾਰੇ ਅੱਗੇ ਜੁੱਤੀ ਪਾਈ ਆ, ਹਾਂ ਇੱਧਰ।
ਇਸ ਕਰਕੇ ਇਹ ਵੀ ਜਿਹੜਾ ਭਾਈ ਗੁਰਜੀਤ ਸਿੰਘ ਜੀ ਕਰ ਰਹੇ ਨੇ ਸੰਘਰਸ਼, ਉਹਦਾ ਵੀ ਕਾਰਨ ਇਹੀ ਹੈ ਕਿ ਕੋਈ ਨਾ ਕੋਈ ਬਹਾਨਾ ਕਰਕੇ ਉਹਨਾਂ ਨੇ ਤਸੀਹੇ ਦੇਣੇ ਨੇ।
ਪ੍ਰੋਫੈਸਰ ਸਾਹਿਬ, 450 ਦਿਨ ਵੀਰ ਗੁਰਜੀਤ ਸਿੰਘ ਉੱਪਰ ਬੈਠਾ ਹੋਇਆ, ਪਰ ਅਜੇ ਤੱਕ ਕੋਈ ਫੈਸਲਾ ਪੰਜਾਬ ਸਰਕਾਰ ਵੱਲੋਂ ਨਾ ਲੈਣਾ, ਕੀ ਉਡੀਕ ਕੀਤੀ ਜਾ ਰਹੀ ਹੈ?
ਪੰਜਾਬ ਸਰਕਾਰ ਸੈਂਟਰ ਵੱਲ ਦੇਖਦੀ ਹੈ, ਸੈਂਟਰ ਜਾਣ ਕੇ ਮੁੱਠੀ ਬੰਦ ਕਰਕੇ ਬੈਠੀ ਹੈ। ਇਹ ਇਕੱਲਾ ਸਰਦਾਰ ਗੁਰਜੀਤ ਸਿੰਘ ਜੀ ਨਾਲ ਨਹੀਂ ਹੋ ਰਿਹਾ, ਸਿੱਖਾਂ ਦੀਆਂ ਮੋਰਚੇ ਤੇ ਮੰਗਾਂ ਜਿੱਥੇ ਜਿੱਥੇ ਵੀ ਹੈਗੀਆਂ ਨੇ, ਸਭ ਦਾ ਇਹੀ ਹਾਲ ਕੀਤਾ ਹੋਇਆ। ਔਰ ਇਹ ਅੱਜ ਦਾ ਨਹੀਂ, 1947 ਦਾ ਹੈ, ਪਰ 1978 ਤੋਂ ਤਾਂ ਲਗਾਤਾਰ ਹੀ ਹੈ। ਜਿਹੜਾ ਧਰਮ ਯੁੱਧ ਮੋਰਚਾ ਚੱਲਿਆ ਸੀ 1984 ਦੇ ਵਿੱਚ, ਕੀ ਉਹਦਾ ਫੈਸਲਾ ਹੋ ਗਿਆ? ਉੱਥੋਂ ਜਿਹੜੀ ਰੈਫਰੈਂਸ ਲਾਇਬ੍ਰੇਰੀ ਸਾਡੀ ਲੈ ਗਈ, ਕੀ ਉਹ ਬੇਅਦਬੀ ਤੋਂ ਘੱਟ ਹੈ? ਉਹਦੀ ਹੁਣ ਗੱਲ ਹੀ ਨਹੀਂ ਚੱਲਦੀ। ਸਰਕਾਰਾਂ ਕਹਿੰਦੀਆਂ ਨੇ ਵੀ ਇੰਨੇ ਮਸਲੇ ਖੜੇ ਕਰ ਦੋ ਵੀ ਇਹ ਆਪਣੇ ਪਿਛਲੇ ਮਸਲੇ ਆਪ ਹੀ ਭੁੱਲ ਜਾਣ। ਉਹੀ ਹੁਣ ਗੁਰਜੀਤ ਸਿੰਘ ਜੀ ਦੀ ਮੈਂ ਉਦਾਹਰਨ ਦਿੰਦਾ, ਕਿੰਨੇ ਸਿਰ ਨਾਲ ਬੈਠਾ ਹੈ। ਗੁਰਬਖਸ਼ ਸਿੰਘ ਬੰਦੀ ਸਿੰਘਾਂ ਦੀ ਰਿਹਾਈ ਕਰਕੇ ਟੈਂਕੀ ਤੇ ਚੜ ਗਿਆ। ਬੰਦੀ ਸਿੰਘ ਅੱਜ ਵੀ ਬੰਦੀ ਸਿੰਘ ਨੇ, ਗੁਰਬਖਸ਼ ਸਿੰਘ ਚਲਾ ਗਿਆ। ਮਾਫ ਕਰਿਓ, ਆਪਾਂ ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਖੜੇ ਹਾਂ। ਸਰਕਾਰਾਂ ਦੀ ਨੀਅਤ ਮੈਨੂੰ ਲੱਗਦੀ ਹੈ ਵੀ ਭਾਈ ਗੁਰਜੀਤ ਸਿੰਘ ਜੀ ਦਾ ਵੀ ਗੁਰਬਖਸ਼ ਸਿੰਘ ਜੀ ਵਾਲਾ ਹੋਵੇ ਹਾਲ, ਤੇ ਅਸੀਂ ਕਹੀਏ ਵੀ ਸਿੱਖਾਂ ਨੂੰ ਤਾਂ ਭੁੱਲ ਹੀ ਜਾਣਾ ਹੈ, ਆਪਾਂ ਅੱਗੇ ਆਪਣੀ ਰਾਜਨੀਤੀ ਕਰੀਏ। ਬਾਦਲ ਵੀ ਇਹੀ ਸੋਚਦੇ ਰਹੇ ਨੇ, ਪਰ ਇਹ ਵੀ ਨਾਲ ਦੇਖਣਾ ਚਾਹੀਦਾ ਵੀ ਅੱਜ ਬਾਦਲ ਕਿੱਥੇ ਫਿਰਦੇ ਨੇ, ਅੱਜ ਕਾਂਗਰਸ ਕਿੱਥੇ ਫਿਰਦੀ ਹੈ, ਤੇ ਆਪ ਵੀ ਉੱਥੇ ਹੀ ਫਿਰੇਗੀ। ਤੇ ਬੀਜੇਪੀ ਜਿਹੜੀ ਪਿੱਛੇ ਰਹਿ ਕੇ ਸਾਰਾ ਕੁਝ ਕਰਵਾ ਰਹੀ ਹੈ ਨਾ, ਉਹਨੂੰ ਵੀ ਪੰਜਾਬ ਦੇ ਵਿੱਚ ਪੈਰ ਨਹੀਂ ਲੱਗਣੇ। ਜਿਹੜੇ ਸੋਚੀ ਬੈਠੀ ਆ ਉਹ ਵੀ ਮੈਂ ਤਾਂ ਅਮੀਰੀ ਨਾਲ, ਪੈਸੇ ਨਾਲ, ਗਦਾਰਾਂ ਨੂੰ ਖਰੀਦ ਕੇ ਆਪਣੀ ਸਰਕਾਰ ਬਣਾ ਲਾਂਗੀ। ਇਹ ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ, ਜੇ ਜਿੰਦੇ ਰਹੇ ਤਾਂ ਉਹਦੀ ਵੀ ਸਰਕਾਰ ਨਹੀਂ ਬਣਦੀ। ਸੋ ਮੈਂ ਇਸ ਟਾਵਰ ਮੋਰਚੇ ਦੀ ਹਮਾਇਤ ਕਰਦਾ ਹੋਇਆ ਆਪਣੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸਿੱਖਾਂ ਨੂੰ ਕਹਿਣਾ ਕਿ ਉਹ ਲੋਕ ਜਿਨ੍ਹਾਂ ਤੋਂ ਅੱਜ ਮੰਗ ਰਹੇ ਹੋ, ਉਹਨਾਂ ਨੂੰ ਜਦੋਂ ਕੁਰਸੀਆਂ ਤੇ ਬਿਠਾਉਂਦੇ ਹੋ ਨਾ, ਉਦੋਂ ਜ਼ਰੂਰ ਸੋਚ ਲਿਆ ਕਰੋ ਕਿ ਕਿਹਨੂੰ ਬਣਾ ਰਹੇ ਹੋ, ਉਹਦੀ ਕ੍ਰੈਡੀਬਿਲਟੀ ਕੀ ਹੈ। ਇੱਕ ਜੁੱਤਾ ਲੈਣ ਵਕਤ ਵੀ ਅਸੀਂ ਸੋਚਦੇ ਹਾਂ ਇੱਕ ਜੁੱਤਾ ਲੈਣ ਵਕਤ ਵੀ ਅਸੀਂ ਸੋਚਦੇ ਹਾਂ ਵੀ ਉਹ ਕੰਪਨੀ ਦਾ ਜੁੱਤਾ ਲਈਏ ਜਿਹੜਾ ਜੁੱਤਾ ਪਰਖਿਆ ਹੋਇਆ ਹੋਵੇ, ਜਿਹੜਾ ਹੰਢਣਸਾਰ ਹੋਵੇ। ਅਸੀਂ ਹਰ ਵਾਰੀ ਉਹ ਸਰਕਾਰ ਬਣਾ ਦਿੰਦੇ ਹਾਂ ਜਿਹੜੀ ਕਦੇ ਪਰਖ ਕੇ ਫੇਲ ਹੋ ਗਈ ਹੈ ਜਾਂ ਜਿਹੜੀ ਪਰਖੀ ਨਹੀਂ ਹੈਗੀ। ਸੋ ਉਹ ਮੈਂ ਤਾਂ ਸਿਜਦਾ ਕਰਦਾ ਭਾਈ ਗੁਰਜੀਤ ਸਿੰਘ ਜੀ ਦੇ ਸਿਰੜ ਨੂੰ, ਪਰ ਨਾਲ ਹੀ ਕਹਿਣਾ ਕਿ ਇਹਨਾਂ ਸਰਕਾਰਾਂ ਦੇ ਇਸ ਮੁਲਕ ਦੀ ਜਿਹੜੀ ਡੀਪ ਸਟੇਟ ਹੈ, ਉਹਦਾ ਜਿਹੜਾ ਮਨਸੂਬਾ ਹੈ ਉਹ ਸਿੱਖਾਂ ਦੇ ਉਲਟ ਹੈ, ਘੱਟ ਗਿਣਤੀਆਂ ਦੇ ਉਲਟ ਹੈ ਤੇ ਇਹ ਕਦੇ ਵੀ ਪੂਰਾ ਨਹੀਂ ਹੋਏਗਾ। ਜੇ ਹੋਏਗਾ ਤਾਂ ਦੁੱਧ 'ਚ ਕਾਂਜੀ ਪਾ ਕੇ ਦੇਣਗੇ।
ਅੱਛਾ, ਪਰਖ ਕੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਹੁਣ ਤੱਕ? ਤੁਸੀਂ ਕਿਹਾ ਕਿ ਕੀ ਉਡੀਕਿਆ ਜਾ ਰਿਹਾ ਕਿ ਸ਼ਹੀਦੀ ਹੋ ਜੇ? ਉਹ ਤੇ ਆਪ ਕਹਿ ਰਹੇ ਕਿ ਮੇਰਾ ਮਰਨਾ ਉਡੀਕ ਰਹੇ ਹੋ, ਮੇਰੇ ਮਰਨ ਤੋਂ ਬਾਅਦ 'ਚ ਵੱਡੇ ਇਕੱਠ ਵੀ ਹੋਣਗੇ ਇੱਥੇ। ਹੁਣ ਵੱਡੇ ਵੱਡੇ ਇਕੱਠ ਨਾ ਹੋਣਾ ਕਾਰਨ ਕੀ ਲੱਗਦਾ?
ਸਟੇਟ ਨੂੰ ਮੇਰੀ ਬੇਨਤੀ ਸੁਣਿਓ ਗੰਭੀਰਤਾ ਨਾਲ ਵੀ ਸਟੇਟ ਨੂੰ ਨਾ ਭਾਈ ਗੁਰਜੀਤ ਸਿੰਘ ਜੀ ਵਰਗੇ ਸਾਡੇ ਹੀਰਿਆਂ ਦੇ ਜਾਣ ਦਾ ਕੋਈ ਡਰ ਨਹੀਂ, ਕੋਈ ਫਿਕਰ ਨਹੀਂ। ਜੇ ਉਹ ਚਲੇ ਵੀ ਜਾਣਗੇ ਨਾ, ਸਰਕਾਰ ਇਹੀ ਕੁਛ ਹੀ ਕਰ ਰਹੀ ਹੋਏਗੀ ਜੋ ਅੱਜ ਕਰ ਰਹੀ ਹੈ। ਕਿ ਸੰਤ ਜਰਨੈਲ ਸਿੰਘ ਜੀ ਦੇ ਸ਼ਹੀਦ ਹੋ ਜਾਣ ਤੋਂ ਬਾਅਦ ਇਹ ਸਰਕਾਰ ਬਦਲੀ ਕਿਉਂ? ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਤਾਂ ਉਹਦੀ ਸਰਕਾਰ ਬਣਾ ਦਿੰਦੇ ਨੇ ਜਿਹੜਾ ਬੰਦਾ ਸਿੱਖਾਂ ਨੂੰ ਮਾਰਦਾ ਹੈ। ਸੋ ਇਹ ਸਰਕਾਰ ਕੋਲ ਆਪਣੇ ਡਾਟੇ ਨੇ, ਸਾਡੇ ਕੋਲ ਸੰਘਰਸ਼ ਦਾ ਆਪਣਾ। ਅਸੀਂ ਹੁਣ ਸ਼ਹੀਦੀ ਦਿਨ ਮਨਾ ਕੇ ਹਟੇ ਹਾਂ ਸਾਰੇ ਸਿੱਖ। ਸਾਨੂੰ ਆਪਣੀ ਸ਼ਹੀਦੀਆਂ ਤੇ ਮਾਣ ਹੈ, ਸਾਨੂੰ ਆਪਣੇ ਸਿਰੜ ਤੇ ਮਾਣ ਹੈ, ਪਰ ਸਰਕਾਰਾਂ ਕੋਲ ਇੱਕ ਲਿਸਟ ਹੈ ਬੜੀ ਲੰਬੀ ਵੀ ਜਿਹਨੇ ਇਹਨਾਂ ਨੂੰ ਜ਼ਿਆਦਾ ਮਾਰਿਆ ਨਾ, ਇਹ ਉਹਦੇ ਹੀ ਹੱਕ 'ਚ ਜਾਂਦੇ।
ਧੰਨਵਾਦ ਜੀ। ਬਾਬਾ ਜੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ, ਫਤਿਹ ਸਾਂਝ ਕਰ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਸਿੱਦਕ 450 ਦਿਨਾਂ ਦੇ ਉੱਤੋਂ ਵੇਖਿਆ ਜਾ ਰਿਹਾ ਭਾਈ ਗੁਰਜੀਤ ਸਿੰਘ ਦਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਗੱਲ ਆਪਾਂ ਗੁਲਾਮ ਆ, ਗੁਲਾਮਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਅਸੀਂ ਅੱਜ 40 ਸਾਲ ਤੋਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਇਹੀ ਗੱਲ ਕਹਿ ਰਹੇ ਹਾਂ ਵੀ ਸਾਨੂੰ ਆਪਣਾ ਘਰ ਚਾਹੀਦਾ। ਤੇ ਜਿਹੜੀਆਂ ਜਥੇਬੰਦੀਆਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ, ਉਹ ਜਿਹੜੀਆਂ ਨੂੰ ਵੋਟਾਂ ਪਾਉਂਦੇ ਹੋ, ਉਹਨਾਂ ਦਾ ਹੀ ਅੱਜ ਇਹ ਸਤਿਆਨਾਸ਼ ਕੀਤਾ ਹੋਇਆ ਹੈ। ਕਿਉਂਕਿ ਜਿਸ ਦਿਨ ਬਰਗਾੜੀ ਆਪਾਂ ਸਰੂਪ ਦੀ ਬੇਅਦਬੀ ਹੋਈ ਸੀ, ਜਿਸ ਦਿਨ ਉੱਥੇ ਬੈਠੇ ਸੀ ਗੁਰੂ ਗ੍ਰੰਥ ਸਾਹਿਬ ਦੀ, ਉਸ ਦਿਨ ਹੀ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਸੀ ਕਿ ਬਈ ਅੱਜ ਸਿੱਖ ਕੌਮ ਦਾ ਜਿਹੜਾ ਹੈ, ਇਹਦਾ ਦਿਵਾਲਾ ਕੱਢਣ ਵਾਲੇ ਬੰਦੇ ਸਾਡੇ ਆਲੇ ਦੁਆਲੇ ਤੁਰੇ ਫਿਰਦੇ ਨੇ, ਤੇ ਆਪਾਂ ਉਸ ਵੇਲੇ ਪਰਵਾਹ ਨਹੀਂ ਕੀਤੀ। ਅੱਜ ਉਹਦਾ ਦੇਣ ਜਿਹੜਾ ਸਾਨੂੰ 450 ਫੁੱਟ ਤੇ ਬੈਠ ਕੇ ਭੁਗਤਾਨ ਦੇਣਾ ਪੈ ਰਿਹਾ ਹੈ। ਤੇ ਅੱਜ ਵੀ ਮੈਂ ਬੇਨਤੀ ਕਰਦਾ ਬਈ ਅਗਰ ਸਿੱਖ ਕੌਮ ਨੂੰ ਇਕਜੁੱਟ ਹੋਣਾ ਚਾਹੀਦਾ, ਨਹੀਂ ਤੇ ਆਉਣ ਵਾਲਾ ਸਮਾਂ ਇਸ ਤੋਂ ਹੀ ਖਤਰਨਾਕ ਹੋਏਗਾ। ਬਸ ਮੇਰੀ ਇਹੀ ਬੇਨਤੀ ਉਹਨਾਂ ਨੂੰ ਕਿ ਅੱਜ ਆਪਣੀ ਪੰਜਾਬ ਦੀ ਤੇ ਆਪਣੀ ਇੱਜ਼ਤ ਅਗਰ ਬਚਾਉਣੀ ਹੈ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ।